ਜੀ ਕੀ ਨਾਂ ਜੇ ਤੇ ਅੱਜ ਲੋਕ ਛੱਬੀ ਜਨਵਰੀ ਤੇ ਝੰਡਾ ਲਹਿਰਾ ਰਹੇ ਆ ਤੇ ਤੁਸੀਂ ਰੋਸ ਮਾਰਚ ਕੱਢ ਰਹੇ ਜੇ, ਕੀ ਕਾਰਨ ਇਸ ਦਾ?
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਕਾਈ ਪ੍ਰਧਾਨ ਆ ਜੀ ਮਨਿਆਲਾ ਜੈ ਸਿੰਘ ਤੋਂ, ਤੇ ਭਾਈ ਤਾਰੂ ਸਿੰਘ ਪੂਹਲਾ ਜੂਨ ਦੇ ਆਗੂ ਅਸੀਂ ਜੀ। ਅਸੀਂ ਜੀ ਇਹ ਰੋਸ ਮਾਰਚ ਇਸ ਵਾਸਤੇ ਕਰ ਰਹੇ ਹਾਂ ਜੀ, ਤੁਹਾਨੂੰ ਪਤਾ ਵਾ ਪੂਰਾ ਲਗਭਗ ਸਾਲ ਹੀ ਹੋ ਚੱਲਿਆ ਵਾ ਬਾਰਡਰਾਂ ਤੇ ਬੈਠਿਆਂ ਨੂੰ ਕਿਸਾਨਾਂ ਨੂੰ, ਤੇ ਸਰਕਾਰ ਕੋਈ ਵੀ ਗੱਲ ਸੁਣਦੇ ਸੁਣਨ ਵਾਸਤੇ ਤਿਆਰ ਨਹੀਂ ਗੀ ਅਜੇ ਤੱਕ। ਚੌਦਾਂ ਤਰੀਕ ਦੀ ਆਪਾਂ ਨੂੰ ਕਾਲ ਦਿੱਤੀ ਆ, ਸਾਨੂੰ ਪਤਾ ਵਾ ਵੀ ਸਾਨੂੰ ਉਹਦੇ ਚੋਂ ਵੀ ਕੁਛ ਵੀ ਨਹੀਂ ਨਿਕਲਣਾ, ਉਹ ਵੀ ਇੱਕ ਆਪਦਾ ਟਾਈਮ ਟਪਾਊ ਗੱਲ ਕੀਤੀ ਆ। ਸੋ ਅਸੀਂ ਇਹ ਜਿਹੜਾ ਰੋਡ ਮਾਰਚ ਕਰ ਰਹੇ ਆ, ਇਹ ਉਹ ਆਪਦੀ ਤੇਰਾ ਮੰਨ ਲਓ ਛੱਬੀ ਜਨਵਰੀ ਮਨਾ ਰਿਹਾ ਤਾਂ ਅਸੀਂ ਆਪਦਾ ਰੋਸ ਕਰ ਰਹੇ ਹਾਂ ਇਸ ਵਾਸਤੇ ਕਿ ਸਾਡੀ ਗੱਲ ਸੁਣੀ ਜਾਵੇ, ਸਾਡੇ ਜਿਹੜੇ ਕਾਲੇ ਕਾਨੂੰਨ ਜਾਂ ਆਪਣੇ ਆਪ ਨਵਾਂ ਖਰੜਾ ਆਇਆ ਵਾ ਉਹਨੂੰ ਵਾਪਸ ਕੀਤਾ ਜਾਵੇ, ਲੋਕਾਂ ਦਾ, ਗਰੀਬਾਂ ਦਾ, ਮੰਨ ਲਓ ਕਿਸਾਨਾਂ ਦਾ ਕਰਜ਼ਾ ਮੁਕਤ ਕੀਤਾ ਜਾਵੇ।
ਅੱਗੇ ਡੱਲੇਵਾਲ ਬੈਠਾ ਸੀ ਮਰਨ ਵਰਤੇ, ਹੁਣ ਇਹ ਕਿਸਾਨ ਨਾਲ ਬੈਠੇ ਆ। ਕੀ ਲੱਗਦਾ ਤੁਹਾਨੂੰ ਕਿ ਸਰਕਾਰ ਝੁਕੂਗੀ ਕਿਸਾਨਾਂ ਅੱਗੇ?
ਮੈਨੂੰ ਤੇ ਸਰ ਲੋਕ ਤੁਰਨੇ ਚਾਹੀਦੇ ਆ, ਕਿਸਾਨ ਸਰਕਾਰ ਵੱਡੀ ਨਹੀਂ ਗੀ, ਕਿਸਾਨ ਵੱਡੇ ਹੁੰਦੇ, ਲੋਕ ਵੱਡੇ ਹੁੰਦੇ ਆ। ਜੇ ਲੋਕ ਵੱਧ ਚੜ੍ਹ ਕੇ ਇਸ ਅੰਦੋਲਨ 'ਚ ਹਿੱਸਾ ਪਾਉਣ ਤੇ ਸਰਕਾਰ ਲੋਕਾਂ ਦੇ ਅਗਾੜੀ ਕੋਈ ਗੱਲ ਨਹੀਂ, ਲੋਕ ਸਰਕਾਰ ਬਣਾਉਂਦੇ ਆ, ਸਰਕਾਰ ਲੋਕਾਂ ਨੂੰ ਨਹੀਂ ਬਣਾਉਂਦੀਆਂ। ਇਸ ਕਰਕੇ ਲੋਕਾਂ ਦਾ ਸਾਥ ਚਾਹੀਦਾ। ਅੱਗੇ ਵੀ ਹਰਾਇਆ ਸੀ ਆਪਾਂ ਦਿੱਲੀ ਸਰਕਾਰ ਨੂੰ ਤੇ ਫਿਰ ਵੀ ਹਰਾਵਾਂਗੇ।
ਇੱਕ ਜਿਹੜਾ ਤੁਸੀਂ ਟਰੈਕਟਰ ਮਾਰਚ ਕੱਢ ਰਹੇ, ਕਿੱਥੇ ਕਿੱਥੇ ਕੱਢ ਰਹੇ ਜੇ?
ਇਹ ਜੀ ਆ ਪਿੰਡੋਂ ਪਿੰਡੀ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਉੱਥੇ ਖੜੀਏ ਤੇ ਨਾਲੇ ਆਪਣੀ ਛੱਬੀ ਜਨਵਰੀ ਆਪਣੀ ਆਜ਼ਾਦੀ ਨਹੀਂ ਗੀ, ਅਜੇ ਆਪਣੀ ਓਨਾ ਚਿਰ ਗੁਲਾਮੀ ਆ ਜਿੰਨਾ ਚਿਰ ਆਪਾਂ ਨੂੰ ਬਣਦੇ ਹੱਕ ਨਹੀਂ ਮਿਲਦੇ, ਜਾਂ ਆਪਾਂ ਜੋ ਆਪਾਂ ਕਾਨੂੰਨ ਚਾਹੀਏ ਆਪਾਂ ਨੂੰ ਪੁੱਛ ਕੇ ਨਹੀਂ ਕਾਨੂੰਨ ਜਿੰਨਾ ਚਿਰ ਬਣਦੇ ਆਪਾਂ ਓਨਾ ਚਿਰ ਗੁਲਾਮ ਆ।